ਲਓ ਜੀ, ਇਹ ਆ ਬਾਹਰਲਾ ਦ੍ਰਿਸ਼। ਆਪਾਂ ਪਹੁੰਚ ਗਏ ਹਾਂ ਸਿੱਖ ਟੈਂਪਲ ਗੁਰਦੁਆਰਾ ਸਾਹਿਬ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਗਏ। ਇਹ ਹੈ ਬਹੁਤ ਹੀ ਸੁੰਦਰ ਨਜ਼ਾਰਾ ਅੰਦਰ ਦਾ। ਸੰਗਤ ਆ ਰਹੀ ਹੈ, ਦਰਸ਼ਨ ਕਰ ਰਹੀ ਹੈ। ਆ ਜੋੜਾ ਸਾਹਿਬ ਹੈ ਇੱਧਰ। ਇੱਧਰ ਜੈਂਟਸ ਜੋੜੇ ਜਮ੍ਹਾਂ ਕਰਾ ਸਕਦੇ ਆ। ਆ ਸਾਹਮਣੇ ਟਾਇਲਟਸ ਨੇ। ਇੱਧਰ ਲੇਡੀਜ਼ ਵਾਸਤੇ ਹੈ, ਇੱਧਰ ਲੇਡੀਜ਼ ਜਮ੍ਹਾਂ ਕਰਾ ਸਕਦੇ ਨੇ ਜੋੜੇ। ਤੇ ਉੱਪਰ ਦਰਬਾਰ ਸਾਹਿਬ ਹੈ। ਇਹ ਆਪਾਂ ਇੱਥੋਂ ਪੌੜੀਆਂ ਚੜਾਂਗੇ। ਦਰਬਾਰ ਸਾਹਿਬ ਚੌਥੀ ਮੰਜ਼ਿਲ ਤੇ ਹੈ ਤੇ ਲੰਗਰ ਦੋ ਦੂਸਰੀ ਮੰਜ਼ਿਲ ਤੇ ਹੈ। ਬਾਕੀ ਲਿਫਟ ਵੀ ਜਾਂਦੀ ਹੈ, ਜੇ ਕਿਸੇ ਨੇ ਲਿਫਟ ਰਾਹੀਂ ਜਾਣਾ ਹੋਵੇ ਤਾਂ ਲਿਫਟ ਲੱਗੀ ਹੈ ਸੰਗਤ ਲਈ, ਤੁਸੀਂ ਲਿਫਟ ਰਾਹੀਂ ਵੀ ਜਾ ਸਕਦੇ ਹੋ, ਪਰ ਅਸੀਂ ਸੋਚਿਆ ਵੀ ਅਸੀਂ ਪੌੜੀ ਚੜ੍ਹ ਕੇ ਜਾਵਾਂਗੇ। ਹਾਂਜੀ ਹਾਂਜੀ ਵਾਹਿਗੁਰੂ ਜੀ, ਅਸੀਂ ਪਹੁੰਚ ਗਏ ਸੈਕੰਡ ਫਸਟ ਫਲੋਰ ਤੇ। ਆ ਦੇਖੋ ਜੀ, ਇੱਥੋਂ ਇਹ ਐਂਟਰਸ ਹੈ, ਇੱਧਰ ਦੀ ਵੀ ਐਂਟਰਸ ਹੈ। ਹਾਂਜੀ ਵਾਹਿਗੁਰੂ ਜੀ, ਇਹ ਗੁਰੂ ਕਾ ਲੰਗਰ, ਇਹ ਲੰਗਰ ਹਾਲ ਹੈ। ਇਹ ਸੈਕੰਡ ਫਲੋਰ ਦੇ ਉੱਪਰ ਲੰਗਰ ਹਾਲ ਤਾਂ ਸੰਗਤ ਲੰਗਰ ਛਕ ਰਹੀ ਹੈ। ਹੁਣ ਆਪਾਂ ਜਾਵਾਂਗੇ ਉੱਪਰ ਦਰਬਾਰ ਸਾਹਿਬ। ਚੌਥੀ ਮੰਜ਼ਿਲ ਤੇ ਦਰਬਾਰ ਸਾਹਿਬ ਬਣਿਆ ਹੋਇਆ। ਇੱਥੋਂ ਬਾਹਰ ਮੇਨ ਐਂਟਰਸ ਤੇ ਦਰਸ਼ਨ ਹੁੰਦੇ ਆ। ਇਹ ਹਾਲ ਬਣਿਆ ਹੋਇਆ ਜੀ। ਕੋਈ ਫੰਕਸ਼ਨ, ਕੋਈ ਮਤਲਬ ਕੋਈ ਕਿਸ ਤਰ੍ਹਾਂ ਦਾ ਵੀ ਕੋਈ ਫੰਕਸ਼ਨ ਹੁੰਦਾ ਗੁਰਦੁਆਰਾ ਸਾਹਿਬ ਦਾ, ਤਾਂ ਉਸ ਲਈ ਹਾਲ ਬਣਿਆ ਹੋਇਆ।
ਆਹ ਦੇਖੋ ਜੀ, ਦਰਬਾਰ ਸਾਹਿਬ ਚੌਥੀ ਮੰਜ਼ਿਲ ਦੇ ਉੱਪਰ ਬਣਿਆ ਹੋਇਆ ਹੈ। ਸੰਗਤ ਬੈਠੀ ਹੈ, ਜਿਹਨੇ ਸੰਗਤ ਗੋਡੇ ਗਿੱਟੇ ਤੋਂ ਨਹੀਂ ਸੰਗਤ ਬੈਠੀ ਹੈ। ਹੁਣ ਮੈਂ ਇੱਥੋਂ ਕੈਮਰਾ ਬੰਦ ਕਰਾਂਗਾ।
ਸਾਰਿਆਂ ਦਾ ਧੰਨਵਾਦ, ਆਸ਼ੀਰਵਾਦ ਪ੍ਰਾਪਤ ਹੋਇਆ। ਵਾਹਿਗੁਰੂ ਜੀ ਕਾ ਖਾਲਸਾ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਨਾ। ਜੈ ਜੈ ਰਖਿਆ ਤੈ ਜਾਏ ਖੜੋਵਣਾ। ਜੈ ਜੈ ਰਖਿਆ ਤੈ ਜਾਏ ਖੜੋਵਣਾ। ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ। ਵਸੋ ਕਰ ਮੋਰੇ, ਵਸੋ ਕਰ ਮੋਰੇ। ਸੰਗੀ ਜੋਗੀ ਨਾਲ ਲਪਟਾ।
ਹਾਂਜੀ ਵਾਹਿਗੁਰੂ ਜੀ, ਇਹ ਆ ਲੰਗਰ ਹਾਲ। ਗੁਰੂ ਕਾ ਲੰਗਰ ਵਰਤਾ ਰਹੇ ਨੇ ਸਿੰਘ, ਲੰਗਰ ਛਕ ਰਹੀ ਹੈ ਸੰਗਤ ਤੇ ਬਹੁਤ ਹੀ ਪਿਆਰ ਭਾਵਨਾ ਨਾਲ ਸੇਵਾ ਹੋ ਰਹੀ ਹੈ। ਹਾਂ, ਜਿਨ੍ਹਾਂ ਬਜ਼ੁਰਗਾਂ ਦੇ ਕੋਈ ਪ੍ਰੋਬਲਮ ਹੈ ਗੋਡਿਆਂ ਵਿੱਚ ਜਾਂ ਨਹੀਂ ਬੈਠ ਸਕਦੇ, ਉਹਨਾਂ ਲਈ ਸਪੈਸ਼ਲ ਸੀਟਾਂ ਲਾਈਆਂ ਹੋਈਆਂ ਨੇ, ਚੇਅਰਜ਼ ਲਾਈਆਂ ਹੋਈਆਂ ਨੇ ਤੇ ਬਹੁਤ ਹੀ ਵਧੀਆ ਮਾਹੌਲ, ਬਹੁਤ ਹੀ ਸਫਾਈ, ਬਹੁਤ ਹੀ ਸੁਚੱਜਾ ਮਾਹੌਲ ਹੈ। ਬਾਕੀ ਮੈਂ ਵਾਹਿਗੁਰੂ ਜੀ ਦੀ ਮਿਹਰ ਨਾਲ ਚੌਂਤੀ ਸਾਲਾਂ ਬਾਅਦ ਆਇਆ ਗਾ ਤੇ ਬਹੁਤ ਐਂ ਲੱਗ ਰਿਹਾ ਜਿਵੇਂ ਮੈਂ ਇੱਥੋਂ ਗਿਆ ਹੀ ਨਹੀਂ ਹੁੰਦਾ ਗਾ।